ਇੰਦਰਾ ਨੇ ਤੇ ਤਾਂ ਲਾਈਟਾਂ ਬੰਦ ਕਰੀ ਬੈਠੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਰਤ ਪਾਕਿਸਤਾਨ ਵਿਚਾਲੇ ਜੋ ਇਸ ਵੇਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ Guideline ਹੈ ਜਿਹੜੀ ਹੋਰ ਸ਼ੁਰੂ ਕਰ ਦਿੱਤੀ ਗਈ, ਯਾਨੀ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਫਿਰ ਵਿਆਹ ਸ਼ਾਦੀ ਸਮਾਗਮ ਹੋਵੇ ਜਾਂ ਫਿਰ ਕੋਈ ਬਰਥਡੇ ਪਾਰਟੀ ਹੋਵੇ, ਆਤਿਸ਼ਬਾਜ਼ੀ, ਪਟਾਕੇ ਨੇ ਜਿਹੜੇ ਉਹ ਨਹੀਂ ਚਲਾਏ ਜਾਣਗੇ। ਤਾਂ ਬਿਲਕੁਲ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਇਹ ਗਾਈਡਲਾਈਨਸ ਨੇ ਜਿਹੜੀਆਂ ਹੁਣ ਲੋਕਾਂ ਨੂੰ ਮੰਨਣੀਆਂ ਜ਼ਰੂਰੀ ਹੋ ਗਈਆਂ ਨੇ। ਜੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਜਾਂ ਫਿਰ ਕਿਸੇ ਦੀ ਬਰਥਡੇ ਪਾਰਟੀ, ਜਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ IPL ਦੇ ਮੈਚ ਦੇ ਵਿੱਚ ਫੇਵਰੇਟ ਟੀਮ ਲੋਕਾਂ ਦੀ ਜਿੱਤਦੀ ਹੈ ਤਾਂ ਆਤਿਸ਼ਬਾਜ਼ੀ ਕਰਦੇ ਨੇ, ਪਰ ਹੁਣ ਆਤਿਸ਼ਬਾਜ਼ੀ ਹੈ ਜਿਹੜੀ ਉਹ ਨਹੀਂ ਕਰ ਸਕਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਪਟਾਕਿਆਂ ਦੀ ਆਵਾਜ਼ ਨਾ ਆਵੇ। ਇਸ ਦਾ ਮੁੱਖ ਉਦੇਸ਼ ਸਿਰਫ ਇੱਕ ਹੀ ਹੈ ਤਾਂ ਕਿ ਲੋਕ ਨੇ ਜਿਹੜੇ ਗੁੰਮਰਾਹ ਨਾ ਹੋ ਸਕਣ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਪੈਦਾ ਹੋ ਸਕੇ, ਲੋਕ ਡਰ ਨਾ ਸਕਣ, ਕਿਉਂਕਿ ਜਦੋਂ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬੇਚੈਨ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਲਗਾਤਾਰ ਸਾਡੀ ਆਰਮੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਸਿਰਫ ਬਾਰਡਰ ਤੱਕ ਹੀ ਸੀਮਤ ਰਵੇ। ਹਾਲਾਂਕਿ ਬਲੈਕਆਊਟ ਕਰਕੇ, ਮੌਕ ਡਰਿਲ ਕਰਕੇ ਲੋਕਾਂ ਨੂੰ ਇੱਕ ਵਾਰ ਸੁਚੇਤ ਜ਼ਰੂਰ ਕੀਤਾ ਗਿਆ, ਪਰ ਜੰਗ ਦੇ ਹਾਲਾਤ ਨੇ ਜਿਹੜੇ ਹਜੇ ਬਣਦੇ ਹੋਏ ਨਹੀਂ ਨਜ਼ਰ ਆ ਰਹੇ। ਪਰ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਨੇ ਜਿਹੜੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਪਟਾਕੇ, ਆਤਿਸ਼ਬਾਜ਼ੀ ਹੈ ਜਿਹੜਾ ਨਹੀਂ ਚਲਾਏਗਾ। ਇਹ ਆਦੇਸ਼ ਨੇ ਜਿਹੜੇ 7/5/2025 ਤੋਂ ਸ਼ੁਰੂ ਹੋ ਗਏ ਨੇ, ਯਾਨੀ ਕਿ 7 ਮਈ ਤੋਂ ਸ਼ੁਰੂ ਹੋ ਕੇ 5 ਜੁਲਾਈ ਤੱਕ ਆਦੇਸ਼ ਨੇ ਜਿਹੜੇ ਇਹ ਰਹਿਣ ਵਾਲੇ ਨੇ। ਜੀ ਹਾਂ, 7/5/2025 ਤੋਂ ਲੈ ਕੇ 5/7/2025 ਤੱਕ ਆਦੇਸ਼ ਨੇ ਜਿਹੜੇ ਇਹ ਜਾਰੀ ਰਹਿਣਗੇ। ਇਸ ਤੋਂ ਇਲਾਵਾ ਜੇ ਕੋਈ ਆਤਿਸ਼ਬਾਜ਼ੀ, ਪਟਾਕੇ ਚਲਾਉਂਦਾ ਦਿਖਿਆ ਜਾਂ ਪ੍ਰਸ਼ਾਸਨ ਤੱਕ ਇਸ ਦੀ ਭਨਕ ਪੈ ਗਈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ।
ਇੰਦਰਾ ਨੇ ਤੇ ਤਾਂ ਲਾਈਟਾਂ ਬੰਦ ਕਰੀ ਬੈਠੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਰਤ ਪਾਕਿਸਤਾਨ ਵਿਚਾਲੇ ਜੋ ਇਸ ਵੇਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ Guideline ਹੈ ਜਿਹੜੀ ਹੋਰ ਸ਼ੁਰੂ ਕਰ ਦਿੱਤੀ ਗਈ, ਯਾਨੀ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜਿਸ ਦੇ ਤਹਿਤ ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਫਿਰ ਵਿਆਹ ਸ਼ਾਦੀ ਸਮਾਗਮ ਹੋਵੇ ਜਾਂ ਫਿਰ ਕੋਈ ਬਰਥਡੇ ਪਾਰਟੀ ਹੋਵੇ, ਆਤਿਸ਼ਬਾਜ਼ੀ, ਪਟਾਕੇ ਨੇ ਜਿਹੜੇ ਉਹ ਨਹੀਂ ਚਲਾਏ ਜਾਣਗੇ। ਤਾਂ ਬਿਲਕੁਲ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਇਹ ਗਾਈਡਲਾਈਨਸ ਨੇ ਜਿਹੜੀਆਂ ਹੁਣ ਲੋਕਾਂ ਨੂੰ ਮੰਨਣੀਆਂ ਜ਼ਰੂਰੀ ਹੋ ਗਈਆਂ ਨੇ। ਜੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਜਾਂ ਫਿਰ ਕਿਸੇ ਦੀ ਬਰਥਡੇ ਪਾਰਟੀ, ਜਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ IPL ਦੇ ਮੈਚ ਦੇ ਵਿੱਚ ਫੇਵਰੇਟ ਟੀਮ ਲੋਕਾਂ ਦੀ ਜਿੱਤਦੀ ਹੈ ਤਾਂ ਆਤਿਸ਼ਬਾਜ਼ੀ ਕਰਦੇ ਨੇ, ਪਰ ਹੁਣ ਆਤਿਸ਼ਬਾਜ਼ੀ ਹੈ ਜਿਹੜੀ ਉਹ ਨਹੀਂ ਕਰ ਸਕਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਪਟਾਕਿਆਂ ਦੀ ਆਵਾਜ਼ ਨਾ ਆਵੇ। ਇਸ ਦਾ ਮੁੱਖ ਉਦੇਸ਼ ਸਿਰਫ ਇੱਕ ਹੀ ਹੈ ਤਾਂ ਕਿ ਲੋਕ ਨੇ ਜਿਹੜੇ ਗੁੰਮਰਾਹ ਨਾ ਹੋ ਸਕਣ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਪੈਦਾ ਹੋ ਸਕੇ, ਲੋਕ ਡਰ ਨਾ ਸਕਣ, ਕਿਉਂਕਿ ਜਦੋਂ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬੇਚੈਨ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਲਗਾਤਾਰ ਸਾਡੀ ਆਰਮੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਸਿਰਫ ਬਾਰਡਰ ਤੱਕ ਹੀ ਸੀਮਤ ਰਵੇ। ਹਾਲਾਂਕਿ ਬਲੈਕਆਊਟ ਕਰਕੇ, ਮੌਕ ਡਰਿਲ ਕਰਕੇ ਲੋਕਾਂ ਨੂੰ ਇੱਕ ਵਾਰ ਸੁਚੇਤ ਜ਼ਰੂਰ ਕੀਤਾ ਗਿਆ, ਪਰ ਜੰਗ ਦੇ ਹਾਲਾਤ ਨੇ ਜਿਹੜੇ ਹਜੇ ਬਣਦੇ ਹੋਏ ਨਹੀਂ ਨਜ਼ਰ ਆ ਰਹੇ। ਪਰ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਨੇ ਜਿਹੜੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਕਪੂਰਥਲਾ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਪਟਾਕੇ, ਆਤਿਸ਼ਬਾਜ਼ੀ ਹੈ ਜਿਹੜਾ ਨਹੀਂ ਚਲਾਏ ਗਏ। ਆਦੇਸ਼ ਨੇ ਜਿਹੜੇ 7/5/2025 ਤੋਂ ਸ਼ੁਰੂ ਹੋ ਗਏ ਨੇ, ਯਾਨੀ ਕਿ 7 ਮਈ ਤੋਂ ਸ਼ੁਰੂ ਹੋ ਕੇ 5 ਜੁਲਾਈ ਤੱਕ ਆਦੇਸ਼ ਨੇ ਜਿਹੜੇ ਇਹ ਰਹਿਣ ਵਾਲੇ ਨੇ। ਜੀ ਹਾਂ, 7/5/2025 ਤੋਂ ਲੈ ਕੇ 5/7/2025 ਤੱਕ ਆਦੇਸ਼ ਨੇ ਜਿਹੜੇ ਇਹ ਜਾਰੀ ਰਹਿਣਗੇ। ਇਸ ਤੋਂ ਇਲਾਵਾ ਜੇ ਕੋਈ ਆਤਿਸ਼ਬਾਜ਼ੀ, ਪਟਾਕੇ ਚਲਾਉਂਦਾ ਦਿਖਿਆ ਜਾਂ ਪ੍ਰਸ਼ਾਸਨ ਤੱਕ ਇਸ ਦੀ ਭਨਕ ਪੈ ਗਈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ।
ਇੰਦਰਾ ਨੇ ਤੇ ਤਾਂ ਲਾਈਟਾਂ ਬੰਦ ਕਰੀ ਬੈਠੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਰਤ ਪਾਕਿਸਤਾਨ ਵਿਚਾਲੇ ਜੋ ਇਸ ਵੇਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ Guideline ਹੈ ਜਿਹੜੀ ਹੋਰ ਸ਼ੁਰੂ ਕਰ ਦਿੱਤੀ ਗਈ, ਯਾਨੀ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਫਿਰ ਵਿਆਹ ਸ਼ਾਦੀ ਸਮਾਗਮ ਹੋਵੇ ਜਾਂ ਫਿਰ ਕੋਈ ਬਰਥਡੇ ਪਾਰਟੀ ਹੋਵੇ, ਆਤਿਸ਼ਬਾਜ਼ੀ, ਪਟਾਕੇ ਨੇ ਜਿਹੜੇ ਉਹ ਨਹੀਂ ਚਲਾਏ ਜਾਣਗੇ। ਤਾਂ ਬਿਲਕੁਲ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਇਹ ਗਾਈਡਲਾਈਨਸ ਨੇ ਜਿਹੜੀਆਂ ਹੁਣ ਲੋਕਾਂ ਨੂੰ ਮੰਨਣੀਆਂ ਜ਼ਰੂਰੀ ਹੋ ਗਈਆਂ ਨੇ। ਜੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਜਾਂ ਫਿਰ ਕਿਸੇ ਦੀ ਬਰਥਡੇ ਪਾਰਟੀ, ਜਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ IPL ਦੇ ਮੈਚ ਦੇ ਵਿੱਚ ਫੇਵਰੇਟ ਟੀਮ ਲੋਕਾਂ ਦੀ ਜਿੱਤਦੀ ਹੈ ਤਾਂ ਆਤਿਸ਼ਬਾਜ਼ੀ ਕਰਦੇ ਨੇ, ਪਰ ਹੁਣ ਆਤਿਸ਼ਬਾਜ਼ੀ ਹੈ ਜਿਹੜੀ ਉਹ ਨਹੀਂ ਕਰ ਸਕਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਪਟਾਕਿਆਂ ਦੀ ਆਵਾਜ਼ ਨਾ ਆਵੇ। ਇਸ ਦਾ ਮੁੱਖ ਉਦੇਸ਼ ਸਿਰਫ ਇੱਕ ਹੀ ਹੈ ਤਾਂ ਕਿ ਲੋਕ ਨੇ ਜਿਹੜੇ ਗੁੰਮਰਾਹ ਨਾ ਹੋ ਸਕਣ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਪੈਦਾ ਹੋ ਸਕੇ, ਲੋਕ ਡਰ ਨਾ ਸਕਣ, ਕਿਉਂਕਿ ਜਦੋਂ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬੇਚੈਨ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਲਗਾਤਾਰ ਸਾਡੀ ਆਰਮੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਸਿਰਫ ਬਾਰਡਰ ਤੱਕ ਹੀ ਸੀਮਤ ਰਵੇ। ਹਾਲਾਂਕਿ ਬਲੈਕਆਊਟ ਕਰਕੇ, ਮੌਕ ਡਰਿਲ ਕਰਕੇ ਲੋਕਾਂ ਨੂੰ ਇੱਕ ਵਾਰ ਸੁਚੇਤ ਜ਼ਰੂਰ ਕੀਤਾ ਗਿਆ, ਪਰ ਜੰਗ ਦੇ ਹਾਲਾਤ ਨੇ ਜਿਹੜੇ ਹਜੇ ਬਣਦੇ ਹੋਏ ਨਹੀਂ ਨਜ਼ਰ ਆ ਰਹੇ। ਪਰ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਨੇ ਜਿਹੜੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਪਟਾਕੇ, ਆਤਿਸ਼ਬਾਜ਼ੀ ਹੈ ਜਿਹੜਾ ਨਹੀਂ ਚਲਾਏ ਗਏ। ਆਦੇਸ਼ ਨੇ ਜਿਹੜੇ 7/5/2025 ਤੋਂ ਸ਼ੁਰੂ ਹੋ ਗਏ ਨੇ, ਯਾਨੀ ਕਿ 7 ਮਈ ਤੋਂ ਸ਼ੁਰੂ ਹੋ ਕੇ 5 ਜੁਲਾਈ ਤੱਕ ਆਦੇਸ਼ ਨੇ ਜਿਹੜੇ ਇਹ ਰਹਿਣ ਵਾਲੇ ਨੇ। ਜੀ ਹਾਂ, 7/5/2025 ਤੋਂ ਲੈ ਕੇ 5/7/2025 ਤੱਕ ਆਦੇਸ਼ ਨੇ ਜਿਹੜੇ ਇਹ ਜਾਰੀ ਰਹਿਣਗੇ। ਇਸ ਤੋਂ ਇਲਾਵਾ ਜੇ ਕੋਈ ਆਤਿਸ਼ਬਾਜ਼ੀ, ਪਟਾਕੇ ਚਲਾਉਂਦਾ ਦਿਖਿਆ ਜਾਂ ਪ੍ਰਸ਼ਾਸਨ ਤੱਕ ਇਸ ਦੀ ਭਨਕ ਪੈ ਗਈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ।
ਇੰਦਰਾ ਨੇ ਤੇ ਤਾਂ ਲਾਈਟਾਂ ਬੰਦ ਕਰੀ ਬੈਠੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਰਤ ਪਾਕਿਸਤਾਨ ਵਿਚਾਲੇ ਜੋ ਇਸ ਵੇਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ Guideline ਹੈ ਜਿਹੜੀ ਹੋਰ ਸ਼ੁਰੂ ਕਰ ਦਿੱਤੀ ਗਈ, ਯਾਨੀ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਫਿਰ ਵਿਆਹ ਸ਼ਾਦੀ ਸਮਾਗਮ ਹੋਵੇ ਜਾਂ ਫਿਰ ਕੋਈ ਬਰਥਡੇ ਪਾਰਟੀ ਹੋਵੇ, ਆਤਿਸ਼ਬਾਜ਼ੀ, ਪਟਾਕੇ ਨੇ ਜਿਹੜੇ ਉਹ ਨਹੀਂ ਚਲਾਏ ਜਾਣਗੇ। ਤਾਂ ਬਿਲਕੁਲ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਇਹ ਗਾਈਡਲਾਈਨਸ ਨੇ ਜਿਹੜੀਆਂ ਹੁਣ ਲੋਕਾਂ ਨੂੰ ਮੰਨਣੀਆਂ ਜ਼ਰੂਰੀ ਹੋ ਗਈਆਂ ਨੇ। ਜੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਜਾਂ ਫਿਰ ਕਿਸੇ ਦੀ ਬਰਥਡੇ ਪਾਰਟੀ, ਜਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ IPL ਦੇ ਮੈਚ ਦੇ ਵਿੱਚ ਫੇਵਰੇਟ ਟੀਮ ਲੋਕਾਂ ਦੀ ਜਿੱਤਦੀ ਹੈ ਤਾਂ ਆਤਿਸ਼ਬਾਜ਼ੀ ਕਰਦੇ ਨੇ, ਪਰ ਹੁਣ ਆਤਿਸ਼ਬਾਜ਼ੀ ਹੈ ਜਿਹੜੀ ਉਹ ਨਹੀਂ ਕਰ ਸਕਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਪਟਾਕਿਆਂ ਦੀ ਆਵਾਜ਼ ਨਾ ਆਵੇ। ਇਸ ਦਾ ਮੁੱਖ ਉਦੇਸ਼ ਸਿਰਫ ਇੱਕ ਹੀ ਹੈ ਤਾਂ ਕਿ ਲੋਕ ਨੇ ਜਿਹੜੇ ਗੁੰਮਰਾਹ ਨਾ ਹੋ ਸਕਣ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਪੈਦਾ ਹੋ ਸਕੇ, ਲੋਕ ਡਰ ਨਾ ਸਕਣ, ਕਿਉਂਕਿ ਜਦੋਂ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬੇਚੈਨ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਲਗਾਤਾਰ ਸਾਡੀ ਆਰਮੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਸਿਰਫ ਬਾਰਡਰ ਤੱਕ ਹੀ ਸੀਮਤ ਰਵੇ। ਹਾਲਾਂਕਿ ਬਲੈਕਆਊਟ ਕਰਕੇ, ਮੌਕ ਡਰਿਲ ਕਰਕੇ ਲੋਕਾਂ ਨੂੰ ਇੱਕ ਵਾਰ ਸੁਚੇਤ ਜ਼ਰੂਰ ਕੀਤਾ ਗਿਆ, ਪਰ ਜੰਗ ਦੇ ਹਾਲਾਤ ਨੇ ਜਿਹੜੇ ਹਜੇ ਬਣਦੇ ਹੋਏ ਨਹੀਂ ਨਜ਼ਰ ਆ ਰਹੇ। ਪਰ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਨੇ ਜਿਹੜੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਪਟਾਕੇ, ਆਤਿਸ਼ਬਾਜ਼ੀ ਹੈ ਜਿਹੜਾ ਨਹੀਂ ਚਲਾਏਗਾ। ਇਹ ਆਦੇਸ਼ ਨੇ ਜਿਹੜੇ 7/5/2025 ਤੋਂ ਸ਼ੁਰੂ ਹੋ ਗਏ ਨੇ, ਯਾਨੀ ਕਿ 7 ਮਈ ਤੋਂ ਸ਼ੁਰੂ ਹੋ ਕੇ 5 ਜੁਲਾਈ ਤੱਕ ਆਦੇਸ਼ ਨੇ ਜਿਹੜੇ ਇਹ ਰਹਿਣ ਵਾਲੇ ਨੇ। ਜੀ ਹਾਂ, 7/5/2025 ਤੋਂ ਲੈ ਕੇ 5/7/2025 ਤੱਕ ਆਦੇਸ਼ ਨੇ ਜਿਹੜੇ ਇਹ ਜਾਰੀ ਰਹਿਣਗੇ। ਇਸ ਤੋਂ ਇਲਾਵਾ ਜੇ ਕੋਈ ਆਤਿਸ਼ਬਾਜ਼ੀ, ਪਟਾਕੇ ਚਲਾਉਂਦਾ ਦਿਖਿਆ ਜਾਂ ਪ੍ਰਸ਼ਾਸਨ ਤੱਕ ਇਸ ਦੀ ਭਨਕ ਪੈ ਗਈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ।
ਇੰਦਰਾ ਨੇ ਤੇ ਤਾਂ ਲਾਈਟਾਂ ਬੰਦ ਕਰੀ ਬੈਠੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਭਾਰਤ ਪਾਕਿਸਤਾਨ ਵਿਚਾਲੇ ਜੋ ਇਸ ਵੇਲੇ ਤਣਾਅ ਵਧਿਆ ਹੋਇਆ, ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ Guideline ਹੈ ਜਿਹੜੀ ਹੋਰ ਸ਼ੁਰੂ ਕਰ ਦਿੱਤੀ ਗਈ, ਯਾਨੀ ਕਿ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜਿਸ ਦੇ ਤਹਿਤ ਚਾਹੇ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਚਾਹੇ ਫਿਰ ਵਿਆਹ ਸ਼ਾਦੀ ਸਮਾਗਮ ਹੋਵੇ ਜਾਂ ਫਿਰ ਕੋਈ ਬਰਥਡੇ ਪਾਰਟੀ ਹੋਵੇ, ਆਤਿਸ਼ਬਾਜ਼ੀ, ਪਟਾਕੇ ਨੇ ਜਿਹੜੇ ਉਹ ਨਹੀਂ ਚਲਾਏ ਜਾਣਗੇ। ਤਾਂ ਬਿਲਕੁਲ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ, ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਤੇ ਕਪੂਰਥਲਾ ਦੇ ਵਿੱਚ ਇਹ ਗਾਈਡਲਾਈਨਸ ਨੇ ਜਿਹੜੀਆਂ ਹੁਣ ਲੋਕਾਂ ਨੂੰ ਮੰਨਣੀਆਂ ਜ਼ਰੂਰੀ ਹੋ ਗਈਆਂ ਨੇ। ਜੀ ਹਾਂ, ਚਾਹੇ ਕੋਈ ਵਿਆਹ ਸ਼ਾਦੀ ਦਾ ਸਮਾਗਮ ਹੋਵੇ ਜਾਂ ਫਿਰ ਕਿਸੇ ਦੀ ਬਰਥਡੇ ਪਾਰਟੀ, ਜਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ IPL ਦੇ ਮੈਚ ਦੇ ਵਿੱਚ ਫੇਵਰੇਟ ਟੀਮ ਲੋਕਾਂ ਦੀ ਜਿੱਤਦੀ ਹੈ ਤਾਂ ਆਤਿਸ਼ਬਾਜ਼ੀ ਕਰਦੇ ਨੇ, ਪਰ ਹੁਣ ਆਤਿਸ਼ਬਾਜ਼ੀ ਹੈ ਜਿਹੜੀ ਉਹ ਨਹੀਂ ਕਰ ਸਕਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਤੇ ਕਪੂਰਥਲਾ ਦੇ ਵੱਲੋਂ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਨਵੇਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਪਟਾਕਿਆਂ ਦੀ ਆਵਾਜ਼ ਨਾ ਆਵੇ। ਇਸ ਦਾ ਮੁੱਖ ਉਦੇਸ਼ ਸਿਰਫ ਇੱਕ ਹੀ ਹੈ ਤਾਂ ਕਿ ਲੋਕ ਨੇ ਜਿਹੜੇ ਗੁੰਮਰਾਹ ਨਾ ਹੋ ਸਕਣ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਪੈਦਾ ਹੋ ਸਕੇ, ਲੋਕ ਡਰ ਨਾ ਸਕਣ, ਕਿਉਂਕਿ ਜਦੋਂ ਧਮਾਕਿਆਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਬੇਚੈਨ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਲਗਾਤਾਰ ਸਾਡੀ ਆਰਮੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਸਿਰਫ ਬਾਰਡਰ ਤੱਕ ਹੀ ਸੀਮਤ ਰਵੇ। ਹਾਲਾਂਕਿ ਬਲੈਕਆਊਟ ਕਰਕੇ, ਮੌਕ ਡਰਿਲ ਕਰਕੇ ਲੋਕਾਂ ਨੂੰ ਇੱਕ ਵਾਰ ਸੁਚੇਤ ਜ਼ਰੂਰ ਕੀਤਾ ਗਿਆ, ਪਰ ਜੰਗ ਦੇ ਹਾਲਾਤ ਨੇ ਜਿਹੜੇ ਹਜੇ ਬਣਦੇ ਹੋਏ ਨਹੀਂ ਨਜ਼ਰ ਆ ਰਹੇ। ਪਰ ਫਿਰ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਲੋਕ ਨੇ ਜਿਹੜੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਜਿਸ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਅੰਮ੍ਰਿਤਸਰ ਕਪੂਰਥਲਾ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੋਈ ਵੀ ਪਟਾਕੇ, ਆਤਿਸ਼ਬਾਜ਼ੀ ਹੈ ਜਿਹੜਾ ਨਹੀਂ ਚਲਾਏਗਾ। ਇਹ ਆਦੇਸ਼ ਨੇ ਜਿਹੜੇ 7/5/2025 ਤੋਂ ਸ਼ੁਰੂ ਹੋ ਗਏ ਨੇ, ਯਾਨੀ ਕਿ 7 ਮਈ ਤੋਂ ਸ਼ੁਰੂ ਹੋ ਕੇ 5 ਜੁਲਾਈ ਤੱਕ ਆਦੇਸ਼ ਨੇ ਜਿਹੜੇ ਇਹ ਰਹਿਣ ਵਾਲੇ ਨੇ। ਜੀ ਹਾਂ, 7/5/2025 ਤੋਂ ਲੈ ਕੇ 5/7/2025 ਤੱਕ ਆਦੇਸ਼ ਨੇ ਜਿਹੜੇ ਇਹ ਜਾਰੀ ਰਹਿਣਗੇ। ਇਸ ਤੋਂ ਇਲਾਵਾ ਜੇ ਕੋਈ ਆਤਿਸ਼ਬਾਜ਼ੀ, ਪਟਾਕੇ ਚਲਾਉਂਦਾ ਦਿਖਿਆ ਜਾਂ ਪ੍ਰਸ਼ਾਸਨ ਤੱਕ ਇਸ ਦੀ ਭਿਣਕ ਪੈ ਗਈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ।